ਹੁਣ ਪਹਿਲੀ ਸਿੱਖਿਆ ਜਿਹੜੀ ਆਪਾਂ ਨੂੰ, ਦੱਸੋ ਕਿਹਦੇ ਤੋਂ ਮਿਲਦੀ ਆ? ਜ਼ਿੰਦਗੀ ਦੀ ਪਹਿਲੀ ਸਿੱਖਿਆ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਆਪਣੀ ਮਾਂ ਤੋਂ। ਉਹਦੇ ਲਈ ਮੈਂ ਕੁਝ ਸ਼ਬਦ ਬੋਲਣ ਜਾ ਰਹੀ ਹਾਂ। ਪੈਰਾਂ ਦੇ ਵਿੱਚ ਜੰਨਤ ਜਿਸ ਦੇ, ਸਿਰ ਤੇ ਠੰਡੀਆਂ ਛਾਵਾਂ, ਅੱਖਾਂ ਦੇ ਵਿੱਚ ਨੂਰ ਖੁਦਾ ਦਾ, ਮੁਖ ਤੇ ਰਹਿਣ ਦੁਆਵਾਂ, ਗੋਦੀ ਦੇ ਵਿੱਚ ਮਮਤਾ ਵਸਦੀ, ਦਾਮਨ ਵਿੱਚ ਫਿਜ਼ਾਵਾਂ, ਜਿਨ੍ਹਾਂ ਕਰਕੇ ਦੁਨੀਆ ਦੇਖੀ, ਉਹ ਰਹਿਣ ਸਲਾਮਤ ਮਾਵਾਂ, ਉਹ ਰਹਿਣ ਸਲਾਮਤ ਮਾਵਾਂ। ਇਸੇ ਤਰ੍ਹਾਂ ਹੀ ਇੱਕ ਸੌਂਗ, ਇੱਕ ਗੀਤ ਮਾਂ ਲੈ ਕੇ ਆ ਰਿਹਾ ਹੈ ਇੱਕ ਵਿਦਿਆਰਥੀ, ਹੋਣਹਾਰ ਵਿਦਿਆਰਥੀ ਪਵਨ ਕੁਮਾਰ ਸਿੰਘ।
ਓ ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਚੰਨ ਸਵੇਰੇ ਵਰਗਾ ਆ। ਓ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਓਏ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਅਰਕ ਜਿਹਾ ਆ ਜਾਂਦਾ, ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਿਹਾ ਆ ਜਾਂਦਾ। ਬਈ ਉਹ ਤੇਰਾ ਕੱਲਾ ਸਿੱਧੂ, ਤੇਰਾ ਕੱਲਾ ਸਿੱਧੂ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਅਰਕ ਜਿਹਾ ਆ ਜਾਂਦਾ, ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਿਹਾ ਆ ਜਾਂਦਾ। ਸਭ ਨੂੰ ਮਾਫ਼ੀ ਦਿੰਦਾ, ਸਭ ਨੂੰ ਮਾਫ਼ੀ ਦਿੰਦਾ, ਜਰਾ ਤੇਰੇ ਚਿਹਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕੋਈ ਕਰਦਾ ਵੇਖ ਤਰੱਕੀ ਮੈਥੋਂ ਸਾੜਾ ਨਹੀਂ ਹੁੰਦਾ, ਜਿੱਥੇ ਜਾ ਕੇ ਜਾ ਕੇ ਕਿਸੇ ਦਾ ਮਾੜਾ ਨਹੀਂ ਹੁੰਦਾ। ਤਾਂ ਹੋ ਤੇਰਾ ਕੱਲਾ ਸਿੱਧੂ, ਤੇਰਾ ਕੱਲਾ ਸਿੱਧੂ ਜੋ ਕਾਲੀ ਬੱਕਰੇ ਵਰਗਾ ਆ। ਓ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ
ਮੈਡਮ ਬਲਵਿੰਦਰ, ਮੈਡਮ ਕਰਮਜੀਤ, ਮੈਡਮ ਸੀਮਾ ਜੀ ਆ ਜਾਣ, ਜਿਨ੍ਹਾਂ ਨੇ ਬਹੁਤ ਮਿਹਨਤ ਕਰਾਈ ਇਸ ਬੱਚੇ ਵਾਸਤੇ। ਅਮਰਜੀਤ ਮੈਡਮ, ਨਵਨੀਤ ਮੈਡਮ ਅੱਜ ਸਾਡੇ 'ਚ ਭਾਵੇਂ ਹਾਜ਼ਰ ਨਹੀਂ, ਪਰ ਉਹਨਾਂ ਦੁਆਰਾ ਤਿਆਰ ਪਰਫਾਰਮੈਂਸਿਸ ਅਸੀਂ ਇੰਜੋਏ ਕਰ ਰਹੇ ਹਾਂ। ਇਸ ਬੱਚੇ ਨੇ ਸੱਚੀ ਹੀ ਬਹੁਤ ਵਧੀਆ Song ਗਾਇਆ ਹੈ। ਸਿੱਧੂ ਮੂਸੇਵਾਲੇ ਨੂੰ ਯਾਦ ਕਰਾਤਾ ਇਸ ਬੱਚੇ ਨੇ। ਕਿਸੇ ਕਵੀ ਨੇ ਬਹੁਤ ਸੋਹਣਾ ਲਿਖਿਆ ਹੈ ਕਿ ਮਾਂ ਦੀ ਜੇਕਰ ਹਾਂ ਨਾ ਹੋਵੇ, ਰੱਬ ਕੋਲੋਂ ਵੀ ਹਾਂ ਨਹੀਂ ਹੁੰਦੀ। ਮਾਂ ਦੀ ਜੇਕਰ ਹਾਂ ਨਾ ਹੋਵੇ, ਰੱਬ ਕੋਲੋਂ ਵੀ ਹਾਂ ਨਹੀਂ ਹੁੰਦੀ। ਤਾਂ ਰੱਬ ਦੇ ਬਰਾਬਰ ਦਾ ਦਰਜਾ ਮਾਂ ਨੂੰ ਦਿੱਤਾ ਗਿਆ। ਇਸ ਬੱਚੇ ਨੇ ਇੱਕ ਗੀਤ ਦੇ ਰੂਪ ਵਿੱਚ ਪੇਸ਼ ਕੀਤਾ। ਵੈਲ ਡਨ ਬੇਟਾ, ਜ਼ੋਰਦਾਰ ਕਲੈਪਿੰਗ।